ਆਹ ਦੇਖ, ਐ ਖੁੱਲਦੀ ਆ ਸੰਗ। ਐਂ ਤਾਂ ਸਾਡਾ ਸਿੱਖ ਪੂਰਾ। ਕਦੇ ਲਿਆਂਦੀ ਆ ਕਿਸੇ ਨੇ?
ਰੋਕ ਕੇ, ਰੋਕ ਕੇ।
ਗੀਤ ਲਾ ਦੇ ਕਹਿੰਦਾ, ਲਾ ਵੀ ਗੀਤ।
ਸਾਹਮਣੇ ਦੇਖੀ ਬਾਈ। ਕੱਢੇ ਹੱਥ ਅੱਡ ਫਿਰ ਹੋਣਾ। ਹਾਂ,
ਸਿੱਖ ਗਏ, ਸਿੱਖ ਗਏ।
ਪਹਿਲੇ ਹੀ ਭੰਗੜਾ ਪਵਾ ਦੇ।
ਓਏ ਖੜਦਾ ਬਹਿ ਤਾਂ ਜਾ, ਬਿਠਾਵਾਂ ਕਿੱਥੇ ਤੈਨੂੰ, ਖੜ ਸਬਰ ਕਰੀ।
20 ਮਿੰਟ ਹੋ ਗਏ, ਇੰਨੇ ਟਾਈਮ ਦਾ ਲਾ ਕੇ ਲੈ ਜਾਂਦੇ। ਧੱਕਾ ਹੈ। ਗੱਲਾਂ ਬਾਤਾਂ ਕਰੋ ਯਾਰ, ਪਹਿਲਾਂ ਕਰਦੇ ਸੀ ਜਿਵੇਂ, ਹੁਣ ਵੀਡੀਓ ਚਲਾਇਆ ਤਾਂ ਹਟ ਕੇ ਬੰਦ ਕਰ ਗਏ। ਤੁਹਾਡੇ ਬਾਅਦ ਦਾ ਕੈਮਰਾ ਚਲਾਇਆ ਸੀ ਮੈਂ।
ਚੱਕ ਕੇ ਤਾਰਨੀ ਆ ਥੱਲੇ।
ਕਰਾ ਦੇ, ਕਰਾ ਬਾਈ।
ਆ ਸਿੱਕਾ ਸੀਸਾ ਡਾਊਨ ਕਰ ਇੱਧਰ।
ਲਓ ਜੀ।
ਇੱਕ ਮਿੰਟ ਬਾਈ, ਲਾ ਦੇ, ਲਾ ਦੇ, ਬਸ ਠੀਕ ਹੈ, ਠੀਕ ਹੈ।
ਨਹੀਂ ਜੋੜ ਲੱਡੂਆਂ ਦਾ ਵੀ ਝੋਲੀ ਚ ਪਾ ਦੇ। ਚੱਕ ਕੇ ਤਾਰਨਾ।
ਤਾਰ ਦੇਂਗੀ। ਨਾ ਨਾ।
ਢੂਹੀ ਚ ਚੁੱਕਣਾ ਪੈ ਜੇ ਕਿਤੇ, ਹੋਰ ਪੰਗਾ ਛੇੜ ਲਓ।
ਤੇ ਦੇਖ ਲੈਣੇ, ਟਰਾਈ ਕਰ।
ਦੇਖ ਲਓ।
ਜਾਂ ਚੱਕ ਹੀ ਲਊ ਜਾਂ ਫਿਰ ਦੋਨੇ।
ਦਰਾਣੀਆਂ ਜਠਾਣੀਆਂ ਕਈ ਵਾਰ ਪੰਗਾ ਹੀ ਪੈਸਾ, ਦੇਖ ਲਓ ਜੋ ਕਿ ਜਾਨ ਕੀ ਚ ਵੱਧਦਾ।
ਹਾਂ, ਦੇਖ ਲਓ ਵੀ, ਦੇਖ ਲਓ, ਹਾਂ ਹੱਕ ਬਣਦਾ।
ਪਤਾ ਲੱਗ ਜਾਂਦਾ ਪਹਿਲਾਂ, ਜਿਵੇਂ ਜੱਟ ਭਰੀ ਨੂੰ ਸਿਰ ਲਾਉਣ ਤੋਂ ਪਹਿਲਾਂ ਲੈ ਕੇ ਦੇਖਦਾ ਹੁੰਦਾ, ਐਂ ਦੇਖ ਲਓ।
ਪੱਲਾ ਫੜਾ ਦੇ ਜੀ।
ਆ ਜਾ ਵੀ ਪੱਲੇ ਵਾਲਾ, ਤੂੰ ਤਾਂ ਅੱਗੇ ਆ ਜਾ।
ਮੈਨੂੰ ਵੀ ਤਾਰ। ਮੈਂ ਲਾਉਣਾ, ਮੈਂ ਲਾਉਣਾ ਵੀਰੇ। ਥੋੜਾ ਸਾਈਡ ਨੂੰ ਆ, ਟਾਕੀ ਲਾ ਦੇ, ਟਾਕੀ ਲਾ ਦੇ ਵੀਰੇ। ਇੱਧਰ ਨੂੰ ਆਇਆ ਯਾਨੀ। ਚਲੋ ਬਈ, ਪਿੱਛੇ ਨੂੰ ਪੱਲਾ ਬਰਾਬਰ ਬਰਾਬਰ ਹੋਇਆ। ਪੱਲਾ ਫੜਾ ਦੇ ਬਈ। ਮਾਤਾ ਜੀ ਹੋ ਜਾਓ ਪਿੱਛੇ ਥੋੜਾ ਜਿਹਾ, ਮਾਤਾ ਪਿੱਛੇ ਮਾੜਾ ਜਿਹਾ। ਸਾਹਮਣੇ ਦੇਖੋ ਇੱਕ ਮਿੰਟ ਵੀਰੇ।
ਬਾਈ ਤੁਸੀਂ ਉੱਧਰ ਜਾਓ ਕੈਮਰੇ।
ਕੋਈ ਨਾ, ਕੋਈ ਨਾ, ਜਾਣਾ ਜੀ ਮੈਂ। ਹਜੇ ਉਹਨਾਂ ਦਾ ਚੱਲਦਾ ਕੰਮ ਨਾ।
ਆ ਜਾਓ।
ਕਿ ਨਹੀਂ ਭਾਈ? ਦੇਖ ਲੈ ਭੈਣੇ, ਆਪਣੀਆਂ ਨਨਾਣਾਂ ਕਈ ਨੇ।
ਨਣਦਾਂ ਵੀ ਬਹੁਤ ਨੇ, ਨਣਦਾਂ ਵੀ ਬਹੁਤ, ਚੰਗੀਆਂ ਵੀ ਬਥੇਰੀਆਂ
ਰਹਿ ਲਾ ਦੋਨੇ ਜਾਣੇ।
ਬਾਈ ਤੇ ਕਿਵੇਂ ਉਧਰ ਹੋ?
ਮੇਰੀ ਤਾਂ ਕਾਹਦੀ ਰਹੇ ਆ।
ਅੱਧੇ ਅੱਧੇ ਕਰ ਲਓ।
ਹੋਰ ਲੋਟ ਆਈ ਅੱਜ ਸਾਡੇ, ਮੁੜ ਕੇ ਨੀ ਲੋਟ ਆਈ।
ਪਟ ਗਿਆ ਤਾਂ।
ਤੇਰੇ ਨਾਲ ਨਾ ਰਾਇ ਲਾਈ ਦੀ ਘੱਟ ਦੇ। ਤੇਰੇ ਬੜਾ ਬੁੱਢੇ ਦਾ ਨਾ ਫੜਾ।
ਹਾਂ, ਇਹ ਖਾ ਦੇ ਸਾਰੇ ਨੋਟ ਜੇ।
1100 ਦਾ ਦੇ ਕੁੜੀਏ ਗਿਣ ਕੇ।
ਐ ਕਿਵੇਂ 1100 ਦੇ 2100?
ਐਂ ਦੱਸ।
ਨਹੀਂ, ਐ ਐ ਕਰਦੇ ਮੁੜ
ਲੈ ਪਾ, ਸਾਰੀ ਚੱਕ ਲੋ ਜਾ ਕੇ।
ਸਾਹਮਣੇ ਹੋਏ ਬਾਈ।
ਸਾਰੀ ਚੱਕ ਲੋ। ਖੁੱਲੇ ਦੇ ਨਾਲ ਹੀ ਆ ਬਹੂ ਮੇਰੀ।
ਸਾਹਮਣੇ ਵੀ।
ਹੋਰ ਜਵਾਕ ਨਹੀਂ ਖੜੇ? ਇੱਥੇ ਗਿੰਨੀ ਤਾਂ ਉਹ ਗਿਣ ਕੇ ਰੱਖੇ ਸੀਗੇ।
ਦੇਖ ਲਓ, ਘੱਟ ਵੱਧ ਵੀ ਹੋ ਸਕਦੇ ਆ, ਇਹ ਤਾਂ ਉਹੀ ਰੁੱਗ ਭਰ ਕੇ ਦੇਤਾ।
ਸਾਹਮਣੇ ਬਾਈ। ਓਕੇ ਬਾਈ।
ਸੱਟ ਮਾਰੀ ਸੀ।
ਹੈਲੋ ਯਾ ਲਾਡੀ।